ਜ਼ਿਲ੍ਹਾ TarnTaran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦਾ ਕਸਬਾ Harike ਵਿਖੇ ਪਿਛਲੇ ਤਿੰਨ ਦਿਨ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ Harike ਦਰਿਆ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਪੀੜਤ ਕਿਸਾਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਕੜਾਕੇ ਦੀ ਠੰਡ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਅਤੇ ਨੱਬੇ ਸਾਲ ਦੇ ਬਜ਼ੁਰਗ ਸਾਹਿਬ ਸਿੰਘ ਨੇ ਕਿਹਾ ਕਿ ਦਰਿਆ ਦੀ ਮਾਰ ਹੇਠ ਆਉਣ ਕਾਰਨ ਉਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ ਨੇ ਅਤੇ ਫਸਲਾਂ ਬਰਬਾਦ ਹੋ ਗਈਆਂ ਨੇ। ਇੱਥੋਂ ਤੱਕ ਕਿ ਉਹਨਾਂ ਦੇ ਘਰ ਵੀ ਰੁੜ ਗਏ ਅਤੇ ਜੋ ਬੰਬੀਆਂ ਸਨ ਉਹ ਵੀ ਰੁੜ ਗਈਆਂ। ਉਹਨਾਂ ਦੇ ਕੋਲ ਹੁਣ ਕੁਝ ਵੀ ਨਹੀਂ ਬਚਿਆ, ਪਰ ਸਰਕਾਰ ਨੇ ਅਜੇ ਤੱਕ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ। ਹੁਣ ਇੱਥੋਂ ਤੱਕ ਕਿ ਜੋ ਉਹਨਾਂ ਦੇ ਬੱਚੇ ਸਕੂਲਾਂ ਵਿੱਚ ਪੜ੍ਹਦੇ ਹਨ, ਉਹਨਾਂ ਦੀਆਂ ਫੀਸਾਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਕਰਕੇ ਇਹ ਬੱਚੇ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਕਾਰ ਤੋਂ ਆਪਣਾ ਹੱਕ ਲੈਣ ਦੇ ਲਈ ਇਹ ਪ੍ਰਦਰਸ਼ਨ ਕਰ ਰਹੇ ਨੇ।
ਬਜ਼ੁਰਗੋ, ਕੀ ਨਾਂ ਹੈ ਆਪਣਾ?
ਸਾਹਿਬ ਸਿੰਘ।
ਕਿਹੜਾ ਪਿੰਡ ਆ?
ਝੁੱਗੀਆਂ ਪੀਰ ਵਕਤ।
ਆ ਕਿੰਨੇ ਦਿਨ ਹੋ ਚੱਲੇ ਅੱਜ ਜਿਹੜਾ ਧਰਨੇ ਵਿੱਚ?
ਅੱਜ ਅੱਜ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਹੋ ਚੱਲਿਆ। ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੈ ਕੇ ਤੁਸੀਂ ਭੁੱਖ ਹੜਤਾਲ ਤੇ ਬੈਠੇ?
ਹਾਂਜੀ। ਸਾਡੀਆਂ ਮੰਗਾਂ, ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ, ਫਸਲਾਂ ਮਾਰੀਆਂ ਗਈਆਂ।
ਹਾਂਜੀ।
ਜਿੰਨਾ ਪੈਲੀਆਂ ਪੱਕੀਆਂ ਨੇ ਉਹ ਪੱਕੀਆਂ ਨਹੀਂ ਕਰਕੇ ਦਿੰਦੇ, ਉਹਨਾਂ ਦਾ ਮੁਆਵਜ਼ਾ ਨਹੀਂ ਪਾਉਣ ਡਏ ਤੇ ਬਹੁਤ ਮੁਸ਼ਕਲ ਆ ਰਹੀ ਆ।
ਹਾਂਜੀ। ਜੀ।
ਲੋਕਾਂ ਦੇ ਮੋਟਰਾਂ ਵਾਲੇ ਕੋਠੇ ਢਹਿ ਗਏ ਆ। ਲੋਕਾਂ ਦਰਖਾਸਤਾਂ ਦਿੱਤੀਆਂ, ਕੋਠੀਆਂ ਦਾ ਕੁਝ ਨਹੀਂ ਮਿਲਿਆ ਸਾਨੂੰ। ਖੰਭੇ ਟੁੱਟ ਗਏ, ਤਾਰਾਂ ਰੁੜ ਗਈਆਂ ਤੇ ਅਸੀਂ ਤਾਂ ਉਹਨਾਂ ਦੇ ਜਿੰਨਾ ਸਾਡਾ ਫੈਸਲਾ ਨਾ ਆਇਆ, ਇੱਥੋਂ ਨਹੀਂ ਉੱਠਾਂਗੇ ਅਸੀਂ।
ਹਾਂਜੀ। ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਤੇ ਦੋ ਹਜ਼ਾਰ ਪੱਚੀ ਦੇ ਵਿੱਚ?
ਬਹੁਤ ਸਾਰੇ, ਕੋਈ ਰਹਿ ਨਹੀਂ ਗਿਆ ਉਧਰ। ਜਿੰਨੀ ਜ਼ਮੀਨ ਸੀ ਦੋ ਬੰਨਾਂ ਦੇ ਵਿੱਚ ਸੀ ਨਾ, ਸਾਰੇ ਕੁਝ ਵੀ ਕਿਸੇ ਦੇ ਪੱਲੇ ਰਹਿ ਗਿਆ। ਅੱਜ ਭਾਵੇਂ ਕੋਈ ਕੁਛ ਆਖੀ ਜਾਏ, ਕੋਈ ਦਰਿਆ ਨੇ ਢਾਲੀ ਆ, ਰੇਤਾ ਪੈ ਗਈ ਹੈ, ਰੇਤਾ ਅਜੇ ਨਹੀਂ ਚੁੱਕੀ ਗਈ। ਕਈਆਂ ਮਾੜਿਆਂ ਨੇ ਕੀਤਾ, ਉਹ ਰੇਤਾ ਜੀ ਕੇਰੀ ਕਣਕ ਤੇ ਉਹ ਸੁੱਕਦੀ ਜਾਂਦੀ ਆ। ਫਿਰ ਮੁਆਵਜ਼ਾ ਕਈਆਂ ਦਾ ਪਾਇਆ, ਅੱਧਾ ਪਾਇਆ, ਅੱਧਾ ਪਾਇਆ ਹੀ ਨਹੀਂਗਾ।
ਹਾਂਜੀ।
ਆਖ ਦਿੰਦੇ ਆ ਪਟਵਾਰੀ ਦੇ ਜਾਂਦੇ ਤੇ ਉਹ ਆਖ ਦਿੰਦੇ ਨਹੀਂ, ਹੁਣ ਪੈਸਾ ਖਤਮ ਹੋ ਗਿਆ ਹੈ, ਜੋ ਤੁਹਾਨੂੰ ਮਿਲ ਗਿਆ ਉਹ ਮਿਲ- ਮਿਲਣਾ ਹੈ, ਹੋਰ ਨਹੀਂ ਮਿਲਣਾ ਕੁਛ ਵੀ।
ਇੰਨੀ ਠੰਡ ਦੇ ਵਿੱਚ ਆ ਬੱਚਿਆਂ ਨੂੰ ਨਾਲ ਲੈ ਕੇ, ਬੱਚੇ ਕੌਣ ਹੈ?
ਬੱਚੇ ਸਾਡੇ ਹੀ ਆ ਤੇ ਪੈਲੀਆਂ ਢਹਿ ਗਈਆਂ ਨੇ, ਇਹਨਾਂ ਦੀਆਂ ਫੀਸਾਂ ਨਹੀਂ ਸਾਥੋਂ ਤਰਦੀਆਂ ਤੇ ਬੱਚੇ ਸਕੂਲੋਂ ਬਾਹਰ ਕੱਢ ਦਿੰਦੇ ਨੇ।
ਅੱਛਾ ਜੀ। ਅੱਛਾ ਜੀ। ਕਿੰਨਵੀਂ ਕਲਾਸ 'ਚ ਪੜ੍ਹਦੇ ਆ?
ਉਹ ਤੇ ਦੱਸੋ ਜੀ।
ਪੰਜਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ- ਸਾਡੀ ਸਾਰੀ ਜ਼ਮੀਨ ਰੁੜ ਗਈ ਆ, ਸਾਡੀਆਂ ਸਾਰੀਆਂ ਕੋਠੀਆਂ ਰੁੜ ਗਈਆਂ, ਸਾਡੇ ਕੋਲ ਪੈਸੇ ਕੋਈ ਨਹੀਂ ਬਚਿਆ। ਸਾਡੇ ਕੋਲ ਸਕੂਲ ਵਾਲੇ ਰੋਜ਼ ਆਉਂਦੇ ਆ ਕਿ ਫੀਸ ਲੈ ਕੇ ਆਵੋ, ਸਾਨੂੰ ਕੋਈ ਵਿੱਚ ਨਹੀਂ ਵੜਨ ਦਿੰਦਾ ਸਕੂਲੇ। ਸਾਨੂੰ ਸਾਰੇ ਕਹਿੰਦੇ ਫੀਸ ਲੈ ਕੇ ਆਵੋ। ਸਾਨੂੰ ਸਾਰਾ ਕੁਛ ਰੁੜ ਗਿਆ। ਦੋ ਕਿੱਲੇ ਪੈਲੀ ਸੀ, ਉਹ ਸਾਰੀ ਪੈਲੀ ਰੁੜ ਗਈ ਸਾਡੀ, ਕੋਈ ਪੈਲੀ ਨਹੀਂ ਬਚੀ ਸਾਡੀ।
ਤੇ ਇੰਨੀ ਠੰਡ ਵਿੱਚ ਵੀ ਬੈਠਾ ਇੱਥੇ ਇੰਨੀ ਉੱਚੀ ਥਾਂ ਤੇ, ਕੋਈ ਡਰ ਨਹੀਂ ਲੱਗਦਾ?
ਨਹੀਂ।
ਹੂੰ।
ਨਹੀਂ।
ਕਿੰਨੇ ਇਹ ਕਿੰਨੇ ਦਿਨ ਹੋ ਚੱਲੇ ਬੈਠੇ ਨੂੰ ਉੱਥੇ?
ਹੈਂ?
ਕਿੰਨੇ ਦਿਨ ਹੋ ਚੱਲੇ ਆ?
ਤਿੰਨ ਦਿਨ।
ਤਿੰਨ ਦਿਨ ਹੋ ਚੱਲੇ ਬੈਠੇ ਨੂੰ।
ਤਾਂ ਅਹ, ਕੀ ਮੰਗ ਕਰੋਗੇ ਹੁਣ ਤੁਸੀਂ?
ਹੁਣ ਅਸੀਂ ਮੰਗ ਕਰਾਂਗੇ ਕਿ ਸਾਡੀ ਸਰਕਾਰ ਪੈਸੇ ਦੇਵੇ, ਮੁਆਵਜ਼ਾ ਦੇਵੇ। ਸਾਨੂੰ ਕੋਈ ਪੈਸੇ ਨਹੀਂ ਮਿਲੇ ਅਜੇ ਤੱਕ, ਸਾਨੂੰ ਕੋਈ ਕੋਠੀ ਪਾਉਣ ਨੂੰ ਪੈਸੇ ਨਹੀਂ ਮਿਲੇ, ਸਾਨੂੰ ਫੀਸ ਦੇਣ ਵਾਸਤੇ ਨਹੀਂ ਕੋਈ ਪੈਸੇ ਮਿਲੇ। ਸਾਡੇ ਰੋਜ਼ ਸਕੂਲ ਵਾਲੇ ਫੀਸ ਮੰਗਦੇ ਆ।
ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਉਹ ਘਰ ਦਾ ਗੁਜ਼ਾਰਾ ਕਈ ਵਾਰੀ ਪੈਸੇ ਨਹੀਂ ਆਉਂਦੇ, ਜਦੋਂ ਨਹੀਂ ਆਉਂਦੇ ਉਦੋਂ ਐਵੇਂ ਬਸ ਆਟਾ ਖਾਣਾ, ਰੋਟੀ ਖਾ ਲੈਂਦੇ ਮਾੜੀ ਮੋਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਛੋਟੇ ਬੱਚੇ ਇੱਥੇ ਆ ਕੇ ਬੈਠੇ ਆ। ਅਸੀਂ ਇੱਥੇ ਆਏ ਆ, ਤੁਸੀਂ ਹੋਰ ਲੋਕ ਵੀ ਇੱਥੇ ਆਉਣ, ਸਾਡੀ ਮਦਦ ਕਰਨ। ਸਾਨੂੰ ਸਰਕਾਰ ਕੋਈ ਫੀਸ ਨਹੀਂ ਦੇਣ ਡਈ।
ਕਿੰਨੀ ਕਲਾਸ ਚ ਪੜਦਾ ਪੁੱਤ?
ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਵਾਂ।
ਤੇ ਸਕੂਲਾਂ ਦੀਆਂ ਫੀਸਾਂ ਫਿਰ?
ਸਕੂਲਾਂ ਦੀਆਂ ਫੀਸਾਂ ਸਾਨੂੰ ਸਕੂਲ ਵਾਲੇ ਬਾਹਰ ਕੱਢ ਦਿੰਦੇ ਆ ਕਿ ਤੁਸੀਂ ਫੀਸਾਂ ਨਹੀਂ ਲੈ ਕੇ ਆਉਂਦੇ, ਹੱਥ ਖੜੇ ਕਰਾਉਂਦੇ ਨੇ, ਸਾਡੇ ਗਰਾਊਂਡ 'ਚ ਗੇੜੇ ਕਢਾਉਂਦੇ ਨੇ।
ਅੱਛਾ ਜੀ, ਤੇ ਕੀ ਮੰਗ ਕਰੋਗੇ ਹੁਣ?
ਅਸੀਂ ਮੰਗ ਕਰਾਂਗੇ ਕਿ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਫੀਸਾਂ ਤਾਰਨੀਆਂ ਵਾ ਤੇ ਘਰ ਦਾ ਗੁਜ਼ਾਰਾ ਚਲਾਉਣਾ ਵਾ।
ਹਾਂ, ਜਸਬੀਰ ਸਿੰਘ, ਪੰਜਾਬ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਤਾਂ ਜੀ, ਇਹ ਕਿੰਨੇ ਦਿਨ ਹੋ ਚੱਲੇ ਅੱਜ ਧਰਨੇ ਲੱਗੇ ਨੂੰ ਤੇ ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੈ ਕੇ ਤੁਸੀਂ ਇੰਨੀ ਉੱਚੀ ਥਾਂ ਤੇ ਬੈਠੇ ਹੋ?
ਅੱਜ ਜੀ ਤਿੰਨ ਦਿਨ ਹੋ ਗਏ ਜੀ ਇੱਥੇ।
ਹਾਂਜੀ।
ਹਾਂਜੀ, ਤਿੰਨ ਦਿਨ ਹੋ ਗਏ ਆ। ਰਾਤ ਬੜੀ ਔਖੀ ਗੁਜ਼ਰੀ। ਰਾਤ ਬਜ਼ੁਰਗ ਢਿੱਲੇ ਹੋ ਗਏ ਸੀ, ਮਾਲਸ਼ਾਂ ਮੂਲਸ਼ਾਂ ਕਰਕੇ ਇਹਨਾਂ ਨੂੰ ਬਚਾਇਆ।
ਹਾਂਜੀ।
ਇਹ ਜਿੱਦ ਕੀਤੀ ਬੈਠੇ ਵੀ ਨਹੀਂ ਜਾਣਾ।
ਠੀਕ ਹੈ ਜੀ।
ਇਹਨਾਂ ਨੂੰ ਮੈਂ ਹੱਥ ਜੋੜੇ ਆ ਵੀ ਬਾਪੂ ਜੀ, ਤੈਨੂੰ ਅਸੀਂ ਥੱਲੇ ਤਾਰ ਦਿੰਨੇ ਆ। ਤੁਸੀਂ ਬਜ਼ੁਰਗ, ਨੱਬੇ ਸਾਲ ਦੀ ਉਮਰ ਆ ਜੀ।
ਨੱਬੇ ਸਾਲ ਦੀ ਉਮਰ ਆ।
ਹਾਂਜੀ, ਨੱਬੇ ਸਾਲ ਦੀ ਉਮਰ ਹੈ ਜੀ।
ਕਿੰਨੇ ਬਜ਼ੁਰਗ ਜਿਹੜੇ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਇੱਥੇ ਬੈਠੇ?
ਇੱਥੇ ਬ- ਕ- ਕਰੀਬ ਅੱਧਿਓਂ ਜ਼ਿਆਦਾ ਬਜ਼ੁਰਗ ਨੇ ਜੀ, ਨੌਜਵਾਨ ਵੀ ਹੈਗੇ ਆ ਜੀ।
ਹਾਂਜੀ। ਕਿੰਨੇ ਕਿੰਨੇ ਟੋਟਲ ਬੈਠੇ ਇੱਥੇ ਭੁੱਖ ਦਾ?
ਇਹ ਜੀ ਇਕੱਤੀ ਅਹ, ਸਿੰਘ ਜਿਹੜੇ ਰੋਜ਼ਾਨਾ ਭੁੱਖ ਹੜਤਾਲ ਤੇ ਬਹਿੰਦੇ, ਇਕੱਤੀ ਦਰ ਨੇ ਤੇ ਇਕੱਤੀ ਬੈਠਦੇ ਨੇ।
ਅੱਛਾ ਜੀ।
ਬਾਕੀ ਜਿਹੜੇ ਉਹਨਾਂ ਵਾਸਤੇ ਪੰਜਾਹ ਸਿੰਘ ਜਿਹੜੇ ਪਿੱਛੇ ਉਹਨਾਂ ਦੇ ਤੁਹਾਡੇ ਇੱਕ ਵੱਖਰਾ ਬਣਿਆ ਹੋਇਆ ਹੈ, ਉਹਦੇ ਵਿੱਚ ਪੰਜਾਹ ਸਿੰਘ ਨੌਜਵਾਨ ਇਹਨਾਂ ਦਾ ਰੱਖਿਆ ਕਰਦੇ ਆ।
ਠੀਕ ਹੈ ਜੀ। ਹਾਂਜੀ।
ਹਾਂਜੀ।
ਕਿਹੜੀਆਂ ਮੰਗਾਂ ਜਿਹੜੀਆਂ ਲੈ ਕੇ ਤੁਸੀਂ ਧਰਨੇ, ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੈ ਕੇ ਆਏ ਧਰਨੇ ਤੇ?
ਹਾਂਜੀ, ਮੰਗਾਂ ਸਾਡੀਆਂ ਜੀ, ਇੱਕ ਤੇ ਸਾਡੇ ਦੇਖੋ ਮੁਆਵਜ਼ੇ ਨਹੀਂ ਪਏ ਅਜੇ ਤੱਕ, ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਨਹੀਂ ਪਏ।
ਹਾਂਜੀ।
ਅਹ ਜ਼ਮੀਨਾਂ ਰੁੜ ਗਈਆਂ, ਉਹਨਾਂ ਦਾ ਦਿੱਤਾ ਕੀ ਜਾਂਦਾ ਉੱਨੀ ਹਜ਼ਾਰ ਰੁਪਇਆ।
ਹਾਂਜੀ।
ਦੇਖੋ, ਪੰਜਾਹ ਲੱਖ ਰੁਪਇਆ ਰੇਟ ਹੈ ਜ਼ਮੀਨ ਦਾ ਤੇ ਉੱਨੀ ਹਜ਼ਾਰ ਦਿੱਤਾ ਜਾਂਦਾ।
ਹਾਂਜੀ।
ਸਾਡੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਮੁਆਵਜ਼ੇ ਦਿੱਤੇ ਨਹੀਂ ਗਏ ਅੱਜ ਤੱਕ।
ਠੀਕ ਹੈ ਜੀ।
ਕੀ ਕਰਨ ਵਿਚਾਰੇ, ਰੋਂਦੇ ਫਿਰਦੇ, ਜਵਾਕ ਨਿੱਕੇ ਨਿੱਕੇ ਫੀਸਾਂ ਨੂੰ ਤਰਸਣ ਡਏ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿੰਨੀਆਂ ਅਹ ਸਮਾਜ ਸੇਵੀ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦਾ, ਅੱਜ ਸਾਡੀ ਸਾਰ ਲਵੋ, ਅੱਜ ਸਾਡੇ ਕਿਸਾਨਾਂ ਨੂੰ ਬਚਾਵੋ, ਇਹਨਾਂ ਦਾ ਪੱਕਾ ਹੱਲ ਕਰਾਈਏ। ਕਿਉਂ ਨਹੀਂ ਵੱਡੇ ਵੱਡੇ ਰੋਡਾਂ ਲਈ ਜ਼ਮੀਨ ਐਕਵਾਇਰ ਹੋ ਸਕਦੀ, ਇਹਨਾਂ ਦੀਆਂ ਜ਼ਮੀਨਾਂ ਕਿਉਂ ਨਹੀਂ ਐਕਵਾਇਰ ਕੀਤੀਆਂ ਜਾਂਦੀਆਂ ਪਾਣੀ ਛੱਡਣ ਲਈ? ਅੱਜ ਰਾਜਸਥਾਨ ਨੂੰ ਪਾਣੀ ਜਾ ਰਿਹਾ ਹੈ, ਇਹ ਐਕਵਾਇਰ ਕਰਕੇ ਜ਼ਮੀਨ ਜਾ ਰਿਹਾ ਨਾ। ਇਹਨਾਂ ਕਿਸਾਨਾਂ ਦਾ ਕਸੂਰ ਕੀ ਆ? ਇਹਨਾਂ ਦੀ ਮਲਕੀਅਤ ਜ਼ਮੀਨ। ਦੇਖੋ, ਅੱਜ ਇੰਡੀਆ ਦੇ ਵਿੱਚ ਕਿਤੇ ਬਰਸਾਤ ਹੋ ਰਹੀ ਆ? ਨਹੀਂ ਨਾ ਹੋ ਰਹੀ। ਤੇ ਬਾਹਰ ਨਿਕਲ ਕੇ ਦੇਖੋ, ਪਾਣੀ ਆ ਰਿਹਾ, ਇੱਕ ਦਰਿਆ ਵਗ ਰਿਹਾ, ਕਿੱਥੋਂ ਆ ਰਿਹਾ?
ਇਹ ਹਿਮਾਚਲ ਪਾਣੀ ਛੱਡਦਾ, ਹਿਮਾਚਲ ਬਿਜਲੀ ਬਣਾ ਕੇ ਪਾਣੀ ਛੱਡ ਰਿਹਾ ਤੇ ਰਾਜਸਥਾਨ ਲਈ ਜਾ ਰਿਹਾ।
ਪ੍ਰਧਾਨ ਜੀ, ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਮੀਟਿੰਗ ਹੋਈ ਹੈ ਜੀ, ਮੀਟਿੰਗਾਂ ਦਾ ਕੀ ਹੱਲ ਨਿਕਲੂਗਾ? ਜਿੰਨਾ ਚਿਰ ਸਰਕਾਰ ਮੀਟਿੰਗ ਹੱਲ ਨਹੀਂ ਕਰਦੀ, ਕੋਈ ਇਹਨਾਂ ਫੈਸਲਾ ਨਹੀਂ ਲੈਂਦੀ, ਇਹ ਕਿਸਾਨ ਪੱਕਾ ਮੋਰਚਾ ਲਾਈ ਬੈਠੇ। ਥੱਲੇ ਸਟੇਜ ਚੱਲਣ ਦੀ ਆ, ਉੱਪਰ ਡੇਢ ਸੌ ਦੇ ਕਰੀਬ ਜਿਹੜਾ ਸਾਡਾ ਕਿਸਾਨ ਉੱਪਰ ਰਹਿੰਦਾ।
ਕਿਹੜੀ ਕਿਹੜੀ ਜਥੇਬੰਦੀ ਨੇ ਤੁਹਾਨੂੰ ਹਮਾਇਤ ਦਿੱਤੀ ਆ?
ਜਥੇਬੰਦੀਆਂ ਤਕਰੀਬਨ ਸਾਰਿਆਂ ਦੀ ਹਮਾਇਤ ਹੈਗੀ ਹੈ ਜੀ, ਕੋਈ ਵਿਰਲੀ ਰਹਿ ਜਾਏਗੀ, ਆਏਗੀ ਅੱਜ ਤੋਂ। ਜਿਵੇਂ ਮਝੈਲ ਜਥੇਬੰਦੀ ਆ, ਕਿਸਾਨ ਸੰਘਰਸ਼ ਕਮੇਟੀ ਆ, ਡੱਲੇਵਾਲ ਜੀ ਉਹਨਾਂ ਦੇ ਸਿੰਘ ਵੀ ਆ ਰਹੇ ਆ, ਭਾਰਤੀ ਹੈਗੀ ਆ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਵੀ ਹੈਗੀ ਆ ਜੀ, ਤੇ ਉਹਨਾਂ ਦੇ ਵੀ ਅੱਜ ਪਹੁੰਚਣਗੇ, ਸਾਰੇ ਫੋਨ ਆ ਰਹੇ ਜੀ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾ ਰਿਹਾ।
ਹਾਂਜੀ ਜੀ ਜੀ
ਮੈਂ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਬਜ਼ੁਰਗਾਂ ਲਈ, ਇਹਨਾਂ ਲਈ ਥੱਲੇ ਜਿਹੜੇ ਬੈਠੇ ਕਿਸਾਨ ਉਹਨਾਂ ਲਈ ਖਾਣ ਪੀਣ ਦੀਆਂ ਰਸਤਾਂ ਤੇ ਕੋਟੀਆਂ ਕੂਟੀਆਂ ਜ਼ਰੂਰ ਭੇਜੋ, ਠੰਡ ਬਹੁਤ ਆ।
ਹਾਂਜੀ। ਪ੍ਰਧਾਨ ਜੀ, ਜਿਹੜੇ ਕਿਸਾਨ ਅਹ, ਜਿਹੜੇ ਘਰੇ ਬੈਠੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਮੈਂ ਤੇ ਵਾਸਤਾ ਪਾਉਣਾ ਉਹਨਾਂ ਨੂੰ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਪੰਜਾਬ ਦਾ ਮੋਰਚਾ ਇਹ, ਨਾਲ ਇਹ ਵੀ ਗੱਲ ਆ, ਇਹ ਇਕੱਲੇ ਇੱਕ ਜ਼ਿਲ੍ਹੇ ਦਾ ਮੋਰਚਾ ਨਹੀਂ, ਇਹ ਪੰਜਾਬ ਦਾ ਹੈ। ਸਾਡੇ ਪੰਜਾਬ ਦੇ ਸੱਤ ਜ਼ਿਲ੍ਹੇ ਸੱਤ ਜ਼ਿਲ੍ਹੇ ਹੜ੍ਹਾਂ ਦੇ ਮਾਰ ਹੇਠ ਆਉਂਦੇ, ਉਹਨਾਂ ਸੱਤਾਂ ਜ਼ਿਲ੍ਹਿਆਂ ਦਾ ਮਸਲਾ ਹੈ, ਇੱਕ ਦਾ ਮਸਲਾ ਨਹੀਂ ਗਾ ਇਹ ਸੱਤਾਂ ਦਾ ਮਸਲਾ ਹੈ। ਪੰਜਾਬ ਦਾ ਮੋਰਚਾ ਹੈ। ਪੰਜਾਬ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਹੈ, ਅੱਜ ਤੁਸੀਂ ਨਾ ਨਿਕਲੇ, ਆਉਣ ਵਾਲੇ ਸਮੇਂ ਵਿੱਚ ਅੱਠਵੇਂ ਮਹੀਨੇ 'ਚ ਫਿਰ ਹੜ੍ਹ ਆ ਜਾਣੇ ਆ, ਫਿਰ ਤੁਹਾਡੀਆਂ ਫਸਲਾਂ ਮਾਰੀਆਂ ਜਾਣੀਆਂ, ਫਿਰ ਤੁਸੀਂ ਮੰਗਤੇ ਬਣੋਗੇ। ਅੱਜ ਆਪਾਂ ਆਪਦਾ ਹੱਕ ਲਈਏ।
ਪ੍ਰਧਾਨ ਜੀ, ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਕੋਈ ਐਕਸ਼ਨ?
ਦੇਖੋ ਜੀ, ਇਹ ਕਿਸਾਨ ਜਿਹੜੇ ਤੁਸੀਂ ਬਜ਼ੁਰਗ ਬੈਠੇ ਆ, ਉਤਰਦੇ ਨਹੀਂ। ਮੈਂ ਇਹਨਾਂ ਨੂੰ ਜ਼ੋਰ ਲਾਇਆ ਥੱਲੇ ਉਤਰਨ ਵਾਸਤੇ, ਜ਼ੋਰ ਲਾ ਕੇ ਵੀ ਥੱਕ ਗਏ, ਇਹ ਜਾ ਨਹੀਂ ਰਹੇ ਥੱਲੇ। ਹੁਣ ਆਉਣ ਵਾਲੇ ਸਮੇਂ 'ਚ ਅਕਾਲ ਪੁਰਖ ਨੂੰ ਪਤਾ ਹੈ, ਜੋ ਮਰਜ਼ੀ ਕਰ ਲੈਣ, ਜਿੰਨਾ ਚਿਰ ਮੈਂ ਮੇਰੇ 'ਚ ਜਾਨ ਜਿੰਦੇ ਮੈਂ ਇਹਨਾਂ ਕਿਸਾਨਾਂ ਦੇ ਨਾਲ ਖੜੂੰਗਾ। ਮੇਰੇ ਚਾਹੇ ਸਾਰਾ ਪਰਿਵਾਰ ਸੂਲੀ ਚਾੜ ਦੇਣ, ਮੈਨੂੰ ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ।
ਮੈਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੇਰੇ ਤੇ ਆਹ ਕਾਰਵਾਈ ਹੋ ਗਈ, ਤੇਰਾ ਇਹ ਉਹ, ਮੈਨੂੰ ਕੋਈ ਪਰਵਾਹ ਨਹੀਂ। ਜਿਹੜਾ ਕੁਝ ਕਰਨਾ ਮੇਰੇ ਪਰਿਵਾਰ ਬੈਠਾ ਘਰੇ ਜੋ ਮਰਜ਼ੀ ਕਰ ਸਕਦਾ। ਮੈਂ ਇਹਨਾਂ ਦੇ ਕਿਸਾਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਊਂਗਾ, ਜੋ ਮਰਜ਼ੀ ਹੋ ਜੇ, ਜਿੰਨਾ ਚਿਰ ਸਰਕਾਰ ਇਹਨਾਂ ਦੇ ਮਸਲੇ ਨਹੀਂ ਹੱਲ ਕਰਦੀ।
ਜੀ ਪਿੰਡ ਝੁੱਗੀਆਂ ਪੀਰ ਬਖਸ਼, ਝੁੱਗੀਆਂ ਪੀਰ ਬਖਸ਼, ਜ਼ਿਲ੍ਹਾ TarnTaran.
ਕਿਹੜਾ ਪਿੰਡ ਆਪਣਾ? ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇੰਨੀ ਠੰਡ ਦੇ ਵਿੱਚ ਜਿਹੜਾ?
ਕਹਿਣਾ ਨੂੰ ਸਰਕਾਰ ਨੂੰ ਬੇਸ਼ਰਮ ਹੋ ਗਈ, ਕੀ ਕਹਿਣਾ ਚਾਹੁੰਦੇ ਆ? ਸਾਡੇ ਤਿੰਨ ਬਜ਼ੁਰਗ ਸੀ ਤੇ ਅਠਾਰਾਂ ਏਕੜ ਜ਼ਮੀਨ ਪਾਕਿਸਤਾਨ ਤੋਂ ਆਣ ਕੇ ਜਿਹੜੀ ਸਾਨੂੰ ਮਿਲੀ ਆ, ਅਜੇ ਤੱਕ ਦਰਿਆ ਕਦੀ ਢਹਿ ਗਈ, ਕਦੀ ਬਣ ਗਈ, ਕਿਉਂਕਿ ਬਜ਼ੁਰਗ ਤਾਂ ਬੜੇ ਦਿਲਾਂ ਵਾਲੇ ਸੀ। ਜ਼ਮੀਨ ਢਹਿ ਗਈ ਤੇ ਉਹਨਾਂ ਚਲੋ ਆਪਦਾ ਜਿਸ ਤਰ੍ਹਾਂ ਵੀ ਹਿੱਸਿਆਂ ਠੇਕਾਂ ਦੇ ਵਾਹ ਕੇ ਗੁਜ਼ਾਰੇ ਜੋਗੀ ਪਿਛਾਂਹ ਬਣਾ ਲਈ, ਪਰ ਹੁਣ ਜ਼ਮੀਨ ਜੋ ਅਠਾਸੀ ਤੋਂ ਢੱਠੀ ਆ, ਪਚਾਨਵੇਂ ਫੇਰ ਢਹਿ ਗਈ ਤੇ ਸਾਡੇ ਤਿੰਨ ਚਾਰ ਜੀ ਚਲੇ ਗਏ ਟੇਕ ਹੋ ਕੇ।
ਦੋ ਸਾਡੇ ਪਰਿਵਾਰਾਂ ਦੇ ਵਿੱਚੋਂ ਮੰਜੀ ਦੇ ਪਏ ਅਟੈਕ ਹੋ ਗਏ ਜਦੋਂ ਐਤਕੀ ਪਾਣੀ ਆਇਆ। ਕੋਈ ਸਾਡਾ ਪਰਿਵਾਰ ਦੇ ਵਿੱਚੋਂ ਪੜ੍ਹਾਈ ਨਹੀਂ ਕਰ ਸਕਿਆ ਤੇ ਕੋਈ ਭੋਰਾ ਵੀ ਸਹੂਲਤ ਜਿਹੜੀ ਆ ਉਹ ਸਾਨੂੰ ਨਹੀਂ ਮਿਲ ਸਕੀ। ਮੱਛੀ ਦਾ ਠੇਕਾ ਜਿਹੜਾ ਸਾਡਾ ਸਰਕਾਰ ਸੱਤਰ ਸਾਲ ਹੋ ਗਏ ਖਾਂਦੀ ਤੇ ਸਾਨੂੰ ਉਹਦਾ ਕੋਈ ਵੀ ਨਹੀਂ। ਹੁਣ ਫੇਰ ਐਤਕੀ ਜ਼ਮੀਨ ਦੇ ਵਿੱਚ ਦਰਿਆ ਪੈ ਗਿਆ ਹੈ, ਉੱਥੇ ਜਾਈਦਾ ਤੇ ਤੰਦਣਾ ਪੈਂਦੀਆਂ ਨੇ ਪਰਿਵਾਰ ਨੂੰ ਜਦੋਂ ਪਾਣੀ ਆਉਂਦਾ। ਇੰਨੀ ਮੰਦੀ ਹਾਲਤ ਸਾਡੇ ਇਹਨਾਂ ਦੀ ਫਾਇਰ ਤੋਂ Harike ਥੱਲੇ ਹੋਈ ਪਈ ਆ। ਕਈ ਕਿਸਾਨ ਜਿਹੜੇ ਨੇ ਉਹ ਅਟੈਕ ਦੇ ਨਾਲ ਸਾਡੇ ਖਤਮ ਹੋ ਚੁੱਕੇ ਨੇ ਤੇ ਹੁਣ ਕੋਈ ਆਸ ਕੀ ਕਰੀਏ ਸਰਕਾਰ ਤੋਂ? ਅਸੀਂ ਤਾਂ ਹੁਣ ਮਾਨ ਬਣਾਇਆ ਵੀ ਇਹ ਸਾਡੇ ਜਾਸਤੀ ਕਰੂ ਸਰਕਾਰ ਤੇ ਇੱਥੇ ਅਸੀਂ ਦਰਿਆ ਛਾਲਾਂ ਮਾਰਾਂਗੇ ਤੇ ਥੱਲੇ ਨਹੀਂ ਉਤਰਨਾ। ਪਹਿਲੀ ਗੱਲ ਤੇ ਮੁਲਾਜ਼ਮ ਆਏ ਤੇ ਇੱਕ ਇੱਕ ਮੁਲਾਜ਼ਮ ਨਾਲ ਲੈ ਕੇ ਡਿੱਗਾਂਗੇ। ਫੇਰ ਸਰਕਾਰ ਨੂੰ ਆਖਾਂ ਵੀ ਇਸ ਤਰ੍ਹਾਂ ਸਾਡੀਆਂ ਦਰਿਆ ਮੁਰਦਾ ਜ਼ਮੀਨਾਂ ਕਹਿੰਦੇ ਜੇ ਇਹ ਅਫਸਰਾਂ ਨੂੰ ਦਰਿਆ ਮੁਰਦਾ ਲਿਖਦੇ ਵੀ ਦਰਿਆ ਮੁਰਦਾ ਹੋ ਗਏ, ਕੋਈ ਫਰਕ ਨਾ ਦਿਓ ਜਰਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਇਲਾਕੇ ਨੂੰ, ਪੂਰੇ ਅੱਧੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਅੱਜ ਹੜ੍ਹ ਪੀੜਤਾਂ ਦਾ ਸਾਥ ਦਿਓ। ਜਦੋਂ ਦੋ ਹਜ਼ਾਰ ਤੇਈ ਚ ਪਾਣੀ ਆਇਆ, ਉਦੋਂ ਵੀ ਤੁਸੀਂ ਵੱਡੇ ਪੱਧਰ ਤੇ ਦਾਨੀ ਸੱਜਣਾਂ ਨੇ ਮਦਦਾਂ ਕੀਤੀਆਂ, ਰਾਸ਼ਨ ਪਹੁੰਚਾਇਆ, ਸਾਰਾ ਕੁਝ ਪਹੁੰਚਾਇਆ। ਦੋ ਹਜ਼ਾਰ ਪੱਚੀ ਚ ਫਲੱਡ ਆਏ ਤਾਂ ਵੀ ਤੁਹਾਡੀ ਬੜਾ ਵੱਡਾ ਯੋਗਦਾਨ ਰਿਹਾ। ਜਿੱਥੇ ਸਾਡੀ ਸਰਕਾਰ, ਪੰਜਾਬ ਸਰਕਾਰ ਬਿਲਕੁਲ ਨਾਕਾਮ ਰਹੀ ਆ, ਉੱਥੇ ਦਾਨੀ ਸੱਜਣਾਂ ਨੇ ਵੱਡੇ ਪੱਧਰ ਤੇ ਸੇਵਾ ਕੀਤੀ ਹੜ੍ਹ ਪੀੜਤਾਂ ਦੀ। ਅੱਜ ਲੋੜ ਆ ਹੜ੍ਹ ਪੀੜਤ ਭਰਾਵਾਂ ਦੀ ਮਦਦ ਕਰਨ ਵਾਸਤੇ ਪਹੁੰਚੋ। ਸਾਰੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਇੱਥੇ ਆ ਕੇ ਇਹਨਾਂ ਹੜ੍ਹ ਪੀੜਤਾਂ ਦਾ ਸਾਥ ਦਿਓ, ਕਿਉਂਕਿ ਜਦੋਂ ਪਾਣੀ ਆਇਆ ਤਾਂ ਬੜੀ ਸੇਵਾ ਕੀਤੀ ਆ, ਓਨਾ ਚਿਰ ਸੇਵਾ ਕਰਨੀ ਬਣਦੀ ਆ। ਅੱਜ ਹੜ੍ਹ ਪੀੜਤਾਂ ਦੇ ਨਾਲ ਬੈਠਣ ਦੀ ਲੋੜ ਆ, ਇਹਨਾਂ ਦੇ ਨਾਲ ਸਮਾਧੀਆਂ ਲਾ ਕੇ ਬੈਠੋ, ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੋ। ਪੂਰੇ ਪੰਜਾਬ ਦੇ ਦਾਨੀ ਸੱਜਣਾਂ ਨੂੰ ਮੇਰੀ ਬੇਨਤੀ ਆ, ਬਾਹਰਲੇ ਮੁਲਕਾਂ ਜਿਹੜੇ ਸਾਡੇ ਵੀਰ ਬੈਠੇ ਆ ਔਰ ਜਿਹੜੇ ਰਜਾਈਆਂ 'ਚ ਬੈਠੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਯਾਰ, ਆਪਣੀਆਂ ਜ਼ਮੀਨਾਂ ਵਾਸਤੇ ਕਮ ਸੇ ਕਮ ਆ ਜਾਓ। ਇਹਨਾਂ ਹੜ੍ਹ ਪੀੜਤਾਂ ਹਾਂ ਦਾ ਨਾਰਾ ਮਾਰਿਆ, ਆ ਕੇ ਸ਼ਾਮਲ ਹੋ। ਹੋਣਾ ਵਾ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਹੈਰ ਹੈਡ ਵਰਕ ਦੇ ਉੱਤੇ ਸੱਤਰ ਫੁੱਟ ਦੀ ਚਾਹੀਦੇ, ਜਿਹੜੇ ਜਿੱਥੇ ਬਜ਼ੁਰਗ ਬੈਠੇ ਆ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ ਬੈਠੇ ਆ। ਉਹ ਕੁਛ ਨਾ ਕੁਛ ਤੇ ਵੇਖ ਕੇ ਸੋਚੋ ਯਾਰ, ਤੁਸੀਂ ਉਹ ਬੱਚਿਆਂ ਨੂੰ ਵੇਖ ਕੇ ਘਰਾਂ 'ਚੋਂ ਨਿਕਲੋ। ਜਦੋਂ ਪਾਣੀ ਆਉਂਦਾ ਵਾ, ਮੇਰੇ ਅੱਗਾ ਜਿਹਨੂੰ ਨਹੀਂ ਵੀ ਕੋਈ ਪਤਾ, ਉਹ ਵੀ ਭੱਜ ਕੇ ਜਾਂਦਾ, ਯਾਰ ਮੈਂ ਦਸ ਪੈਕਟ ਰਾਸ਼ਨ ਦਾ ਦੇ ਆਵਾਂ, ਉਹ ਫਲਾਣੇ ਨੂੰ ਮੈਂ ਕੋਈ ਦੋ ਚਾਰ ਕੰਬਲ ਵੰਡ ਆਵਾਂ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਓ, ਰਾਸ਼ਨ ਸਾਡੇ ਕੋਲ ਵਾਧੂ ਆ, ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦਾ ਚਲਾਇਆ ਲੰਗਰ ਵਾਧੂ ਆ। ਤੁਹਾਡੇ ਏਕੇ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਆਪੋ ਆਪਣੇ ਕੰਮ ਸੰਕੋਚ ਹੋਏ ਘਰਾਂ ਚੋਂ ਘਰ ਪਰਤੀ ਇੱਕ ਬੰਦਾ ਜ਼ਰੂਰ Harike HeadWorks ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭਰਾ।